ਕੀ ਨਾਮ ਹੈ ਜੀ?
ਮੇਰਾ ਨਾਮ ਸੁਖਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ।
ਅੱਜ ਰੇਲ ਟਰੈਕ ਰੋਕ ਰਹੇ ਹੋ, ਕੀ ਮਾਮਲਾ ਹੈ?
ਅੱਜ ਸਾਡੀ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਔਰ KMM ਵੱਲੋਂ ਇੱਕ ਦੋਨਾਂ ਫੋਰਮਾਂ ਵੱਲੋਂ ਜੋ ਸ਼ੰਭੂ ਬਾਰਡਰ ਤੇ ਔਰ ਖਨੌਰੀ ਬਾਰਡਰ ਤੇ ਲਗਾਤਾਰ 13 ਫਰਵਰੀ ਤੋਂ ਜੋ ਮੋਰਚੇ ਚੱਲ ਰਹੇ ਨੇ MSP ਨੂੰ ਲੈ ਕੇ, ਰਹਿੰਦੀਆਂ ਮੰਗਾਂ ਨੂੰ ਲੈ ਕੇ, ਤਾਂ ਉਸ ਦੇ ਸੰਬੰਧ ਇੱਕ 2021 3 ਅਕਤੂਬਰ ਨੂੰ ਇੱਕ BJP ਦੇ ਮੰਤਰੀ ਵੱਲੋਂ, ਅਜੇ ਮਿਸ਼ਰਾ ਟੈਣੀ ਦੇ ਬੇਟੇ ਵੱਲੋਂ ਸ਼ਾਂਤਮਈ ਪ੍ਰਦਰਸ਼ਨ ਕਰਦੇ ਹੋਏ ਕਿਸਾਨਾਂ ਉੱਤੇ ਗੱਡੀ ਚੜਾ ਕੇ ਕਤਲ ਕਰ ਦਿੱਤਾ ਗਿਆ। ਉਸ ਦੇ ਰੋਸ ਵਜੋਂ, ਉਸ ਨੂੰ ਰੋਸ ਵਜੋਂ ਅਤੇ ਉਸ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਇਹ ਜਿਹੜਾ 2 ਘੰਟੇ ਦਾ ਰੇਲ ਟਰੈਕ ਬੰਦ ਕਰਨਾ, ਰੇਲਾਂ ਰੋਕਣੀਆਂ ਨੇ, ਇਹ ਇਸ ਨੂੰ ਕਾਲ ਸੀ।
ਕਿ ਉਹਨਾਂ ਤੇ ਹਲੇ ਤੱਕ ਕਿਸੇ ਵੀ ਕਿਸਮ ਦੀ ਕਾਰਵਾਈ ਨਹੀਂ ਹੋਈ?
ਦੇਖੋ ਜੀ, ਕਾਰਵਾਈ ਜੋ ਕੀਤੀ ਆ ਉਹ ਇੱਕ ਤੁਸੀਂ ਹਿਸਾਬ ਲਾ ਲਓ ਵੀ ਇੱਕ ਬੰਦਾ ਚਾਰ ਵਿਅਕਤੀਆਂ ਦਾ ਕਾਤਲ ਹੋਵੇ ਔਰ ਉਹਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਜਾਵੇ, ਤੇ ਅੱਜ ਤੁਸੀਂ ਦੇਖ ਲਓ ਕੋਈ ਬੰਦਾ 4 ਕਤਲ ਕਰਕੇ ਜੇਲ੍ਹ ਤੋਂ ਬਾਹਰ ਕਿਵੇਂ ਆ ਸਕਦਾ? ਨਾ ਤਾਂ BJP ਸਰਕਾਰ ਨੇ ਉਸ ਮੰਤਰੀ ਦੇ ਉੱਤੇ ਕਾਰਵਾਈ ਕੀਤੀ, ਨਾ ਉਹਨੂੰ ਪਦ ਤੋਂ ਉਸ ਟਾਈਮ ਹਟਾਇਆ ਗਿਆ, ਨਾ ਹੀ ਉਹਦੇ ਤੇ ਕੋਈ ਕਾਰਵਾਈ ਕੀਤੀ ਗਈ। ਇਹਨੂੰ ਆਪਾਂ ਆਪੇ ਜਾਣ ਲੈਂਦੇ ਹਾਂ ਵੀ ਇਹ ਆਮ ਲੋਕਾਂ ਵਾਸਤੇ ਕਾਨੂੰਨ ਆ ਜਿਹੜਾ ਕਠੋਰ ਆ ਤੇ ਇਹਨਾਂ ਮੰਤਰੀਆਂ ਸੰਤਰੀਆਂ ਵਾਸਤੇ ਲਚਕੀਲਾ ਵਾ।
ਕੀ ਲੱਗਦਾ ਕਿ ਸਰਕਾਰ ਦਾ ਹੱਥ ਹੈ?
ਦੇਖੋ ਜੀ, ਸਾਰਾ ਹੀ ਪਤਾ ਹੀ ਹੁਣ ਸਾਰਿਆਂ ਨੂੰ ਪਤਾ ਇਹ ਸਰਕਾਰ ਦਾ ਹੀ ਹੱਥ ਆ, ਸਰਕਾਰ ਦੀ ਸ਼ਹਿ ਦੇ ਉੱਤੇ ਇਹ ਗੱਡੀ ਚੜਾਈ ਗਈ ਆ, ਕਿਸਾਨਾਂ ਦਾ ਧੱਕੇ ਨਾਲ ਸ਼ਰੇਆਮ ਕਤਲ ਕੀਤਾ ਗਿਆ, ਤਾਂ ਸਰਕਾਰ ਦੇ ਹੱਥ ਤੋਂ ਬਿਨਾਂ ਤਾਂ ਇਹ ਕੋਈ ਹੋ ਨਹੀਂ ਸਕਦੀ। ਜੇ ਅਦਾਲਤਾਂ ਦੀ ਗੱਲ ਕਰੀਏ, ਕਾਨੂੰਨ ਦੀ ਗੱਲ ਕਰੀਏ, ਕਾਨੂੰਨ ਆ ਜਿਹੜਾ ਕੋਈ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕੋਈ ਜਿਉਂਦਾ ਜਾਗਦਾ ਕੋਈ ਮਤਲਬ ਜੀਵ ਜੰਤੂ ਆ ਉਹ ਵੀ ਆਪਣੇ ਆਪ ਕੰਮ ਕਰੂ, ਉਹ ਉਹਨਾਂ ਦੇ ਰਖਵਾਲਿਆਂ ਥਰੂ ਇਹ ਕੰਮ ਕਰਦਾ, ਚਾਹੇ ਜਿੱਧਰ ਨੂੰ ਮੋੜਨਾ ਚਾਹਣ ਉਹਨੂੰ ਮੋੜ ਸਕਦੇ ਨੇ।
ਕਿ ਅੱਜ ਰੇਲ ਟਰੈਕ ਰੋਕ ਰਹੇ ਹੋ ਜਾਂ ਸਾਈਡ ਤੇ ਬੈਠਣ ਦਾ?
ਨਹੀਂ, ਟਰੈਕ ਰੋਕਾਂਗੇ ਜੀ, ਹਜੇ ਸਾਡਾ ਟਾਈਮ ਹੋ ਚੱਲਿਆ ਤਕਰੀਬਨ, ਅਸੀਂ ਬੈਠਣ ਦੀ ਤਿਆਰੀ ਚ ਆ ਹੁਣ।
ਕਿੰਨੇ ਸਮੇਂ?
ਇਹ 2 ਘੰਟੇ ਦੀ ਕਾਲ ਆ ਜੀ ਇਹ, ਤੇ 2 ਘੰਟੇ BKU Sidhupur ਵੱਲੋਂ ਅੱਜ ਇੱਥੇ ਲਾਲ ਕਲਾਂ ਦੇ ਸਟੇਸ਼ਨ ਦੇ ਉੱਤੇ ਅਸੀਂ ਰੇਲਵੇ ਟਰੈਕ ਰੋਕਣਾ।
ਇਸ ਤੋਂ ਅਗਲਾ ਸਟੈਪ ਕੀ ਹੋਏਗਾ?
ਅਦਰਵਾਈਜ਼ ਨਹੀਂ ਕੋਈ ਹੁੰਦੀ ਤਾਂ ਉਹ ਸੂਬਾ ਸਾਡੀ ਕਮੇਟੀ ਜਾਂ ਉਹਨਾਂ ਨਾਲ ਮੀਟਿੰਗ ਕਰਕੇ ਅਗਲਾ ਸਟੈਪ ਦੀ ਰਣਨੀਤੀ ਤੈਅ ਕਰਕੇ ਲਿਖਿਆ ਜਾਵੇਗਾ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਲੋਪੋ ਜੀ, ਇਕਾਈ ਪ੍ਰਧਾਨ BKU Sidhupur.
ਅੱਜ ਰੇਲ ਰੋਕੋ ਟਰੈਕ ਤੇ ਬੈਠੇ ਹੋ, ਕੀ ਸਰ ਮਾਮਲਾ ਹੈ?
ਇਹਦਾ ਮਾਮਲਾ ਇਹ ਹੈ ਜੀ, ਜੋ ਸਾਡੇ ਕਿਸਾਨ ਸਾਥੀ ਸੀਗੇ ਜੀ ਲਖੀਮਪੁਰ ਖੀਰੀ ਦੇ ਵਿੱਚ, ਉਹਨਾਂ ਤੇ ਅਜੇ ਮਿਸ਼ਰਾ ਟੈਨੀ ਨੇ ਗੱਡੀ ਚੜਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀਗਾ ਜੀ। ਅਸੀਂ ਉਹਨਾਂ ਦੇ ਹੱਕ ਦੇ ਵਿੱਚ ਅੱਜ ਰੇਲ ਦਾ ਟਰੈਕ ਜਾਮ ਕੀਤਾ ਹੋਇਆ ਤੇ ਇਹ ਸਾਡਾ ਪ੍ਰੋਗਰਾਮ ਹੈਗਾ 12:30 2:30 ਤੱਕ ਦਾ ਸਾਡਾ ਪ੍ਰੋਗਰਾਮ ਹੈ ਜੀ ਅੱਜ।
ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਅਸਲੀ ਮਿਸਟਰ ਟਹਿਣੀ ਬਾਹਰ ਫਿਰਦਾ ਜੀ, ਉਹਨੂੰ ਦੁਬਾਰਾ ਫੜ ਕੇ ਜੇਲ੍ਹ ਵਿੱਚ ਬੰਦ ਕੀਤਾ ਜਾਵੇ। ਜੇ ਸਾਡੀਆਂ ਇਹ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਇਸ ਸੰਘਰਸ਼ ਤੇਜ਼ ਕੀਤਾ ਜਾਊਗਾ।
ਕਾਫੀ ਲੰਮਾ ਸਮਾਂ ਹੋ ਗਿਆ ਕਿ ਹੁਣ ਤੱਕ ਉਹਨਾਂ ਨੂੰ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਤੇ।
ਦੇਖੋ ਜੀ, ਜਿਹੜੀ ਇਹ ਸਰਕਾਰ ਆ, ਚਾਚਾ ਚੋਰ ਭਤੀਜਾ ਡਾਕੂ ਤੇ ਪੂਰਾ 10 ਨੰਬਰ ਆ ਬਾਪੂ ਦੀ ਸਰਕਾਰ ਆ। ਇਹ ਜਿਹੜੇ ਹੱਕਾਂ ਸੱਚਾਂ ਲਈ ਲੜਨ ਵਾਲੇ ਲੋਕ ਨੇ, ਉਹਨਾਂ ਨੂੰ ਦਬਾਉਂਦੀ ਆ, ਆਪਣੇ ਚਹੇਤਿਆਂ ਦੇ ਹੱਕਾਂ ਦੇ ਵਿੱਚ ਬੋਲਦੀ ਆ। ਤਾਂ ਹੀ ਕਰਕੇ ਜਿਹੜਾ ਮਿਸਟਰ ਟਹਿਣੀਆਂ ਬਾਹਰ ਫਿਰਦਾ ਜੀ ਉਹ।
ਅਗਰ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਅਗਲੇ ਸਟੈਪ?
ਦੇਖੋ ਜੀ, ਜੋ ਜਥੇਬੰਦੀਆਂ ਆਪਣੇ ਸਾਨੂੰ ਪ੍ਰੋਗਰਾਮ ਦੇਣਗੀਆਂ, ਅਸੀਂ ਵੱਧ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਸੰਘਰਸ਼ ਤਿੱਖਾ ਕਰਾਂਗੇ ਜੀ।